ਮੰਨਤ ਦੀਦੀ, ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਰੱਖਣ ਤੋਂ ਬਾਅਦ ਗਿਆਰਾਂ ਤੇ ਬਾਰਾਂ ਪੋਹ ਨੂੰ ਕੀ ਹੋਇਆ?
ਸਾਹਿਬ, ਗਿਆਰਾਂ ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਸੂਬਾ ਏ ਸਰਹੰਦ ਵਜ਼ੀਰ ਖਾਨ ਦੀ ਕਚਹਿਰੀ 'ਚ ਪੇਸ਼ ਕਰਕੇ ਧਰਮ ਕਬੂਲ ਅਤੇ ਈਨ ਮੰਨਣ ਲਈ ਬਹੁਤ ਸਾਰੇ ਡਰਾਵੇ ਦਿੱਤੇ ਗਏ।
ਪਰ ਦੀਦੀ, ਛੋਟੇ ਸਾਹਿਬਜ਼ਾਦਿਆਂ ਨੇ ਉਹਨਾਂ ਦਾ ਧਰਮ ਕਬੂਲ ਕਰ ਲਿਆ?
ਨਹੀਂ ਜਸਮੀਤ, ਉਹਨਾਂ ਨੇ ਨਿਡਰਤਾ ਨਾਲ ਨਾ ਕਰਦਿਆਂ ਸਿੱਖੀ ਸਿਦਕ ਦਾ ਸਬੂਤ ਦਿੱਤਾ।
ਦੀਦੀ, ਫੇਰ ਕੀ ਹੋਇਆ?
ਫੇਰ ਗੁੱਸੇ ਵਿੱਚ ਆਏ ਸੁੱਚਾ ਨੰਦ ਨੇ ਵਜ਼ੀਰ ਖਾਨ ਨੂੰ ਸੁਝਾਅ ਦੇ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰਨ ਦਾ ਫਤਵਾ ਜਾਰੀ ਕਰਵਾ ਦਿੱਤਾ।
ਹਾਂ, ਤਾਂ ਹੀ ਤਾਂ ਛੋਟੇ ਸਾਹਿਬਜ਼ਾਦੇ ਦੀ ਦਲੇਰੀ ਨੂੰ ਕਿਹਾ ਜਾਂਦਾ ਹੈ, ਜਿਨ੍ਹਾਂ ਦੇ ਦਿਲਾਂ 'ਚ ਸੱਚ ਦੇ ਦਰਿਆ ਵਗਦੇ ਰਹੇ, ਜਿਨ੍ਹਾਂ ਦੇ ਦਿਲਾਂ ਵਿੱਚ ਸੱਚ ਦੇ ਦਰਿਆ ਵਗਦੇ ਰਹੇ, ਕੱਕਰੀਆਂ ਰਾਤਾਂ 'ਚ ਵੀ ਉਹ ਸੂਰਜ ਵਾਂਗ ਲੱਗਦੇ ਰਹੇ, ਕੱਕਰੀਆਂ ਰਾਤਾਂ 'ਚ ਵੀ ਉਹ ਸੂਰਜ ਵਾਂਗ ਲੱਗਦੇ ਰਹੇ।
ਜੇ ਚੱਲੇ ਹੋ ਸਰਹੰਦ ਮੇਰੇ ਪਿਆਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ, ਮੇਰੇ ਲਾਲਾਂ ਦੇ ਨਾਲ।
ਪ੍ਰਣਾਮ ਸ਼ਹੀਦਾਂ ਨੂੰ।